ਆਪਦਾ ਘਰ ਦਾ ਹੁਣ ਕੰਮ ਕਰਦੀ ਆ।
ਅੱਛਾ ਜੀ।
ਐਨੀ ਖੁਸ਼ ਆ, ਮੈਨੂੰ ਐ ਰਹਿੰਦਾ ਸੀ ਵੀ ਮੈਂ ਕਦੇ ਵੀ ਬੈੱਡ ਤੋਂ ਉੱਠ ਨਹੀਂ ਸਕਦੀ।
ਹੂੰ।
ਗੋਡਿਆਂ ਤੇ ਜੇ ਮੈਂ ਪੈਂਦੀ ਸੀ ਤਾਂ ਪੁੱਤ ਮੈਂ ਚੀਕਾਂ ਹੀ ਮਾਰਦੀ ਸੀ, ਸੱਚ ਕਹਿੰਦੀ ਆ ਮੈਂ।
ਅੱਛਾ ਜੀ। ਇਹ ਮਾਤਾ ਜੀ ਨੂੰ ਅੱਜ ਤੋਂ ਦੋ ਮਹੀਨੇ ਪਹਿਲਾਂ ਬੀਪੀ ਦੀ ਸਮੱਸਿਆ ਸੀ ਤੇ ਗੋਡਿਆਂ ਦੀ ਸਮੱਸਿਆ ਸੀ, ਇੱਕ ਥਾਇਰਾਇਡ ਦੀ ਸਮੱਸਿਆ ਸੀ। ਉੱਤੋਂ ਇਹਨਾਂ ਨੇ ਸਤਾਰਾਂ ਕਿਲੋ weight ਵੀ ਲਾਸ ਕੀਤਾ ਸਿਰਫ ਦੋ ਮਹੀਨਿਆਂ ਦੇ ਵਿੱਚ। ਤੇ ਮਾਤਾ ਜੀ, ਤੁਹਾਨੂੰ ਕੀ ਕੀ ਪ੍ਰੋਬਲਮ ਸੀ ਪਹਿਲਾਂ ਜੀ?
ਬੇਟਾ, ਮੈਨੂੰ ਥਾਇਰਾਇਡ, ਗੋਡਿਆਂ ਦੀ ਪ੍ਰੋਬਲਮ ਤੇ ਗਲਾ ਮੇਰਾ, ਆਵਾਜ਼ ਮੇਰੀ ਜਮਾ ਨਹੀਂ ਸੀ ਨਿਕਲਦੀ।
ਅੱਛਾ ਜੀ। ਠੀਕ ਹੈ ਜੀ। ਹਾਂਜੀ।
ਡਾਕਟਰ ਨੇ ਜਵਾਬ ਦਿੱਤਾ ਹੋਇਆ ਸੀ ਮੈਨੂੰ ਵੀ ਗਲੇ ਦਾ ਆਪਰੇਸ਼ਨ ਹੋਊ।
ਠੀਕ ਹੈ। ਤੁ ਤੁਸੀਂ ਕਹਿੰਦੇ ਸੀ ਸਾਨੂੰ ਵਾਰੀ ਵਾਰੀ ਵੀ ਐਡਮਿਟ ਕਰਨਾ ਪੈਂਦਾ ਸੀਗਾ।
ਹਾਂ ਬੇਟਾ, ਮੈਨੂੰ ਬਾਰ-ਬਾਰ ਬੇਟੇ ਵਿਚਾਰੇ ਕਦੇ ਛੋਟਾ ਲੈ ਜਾਂਦਾ ਸੀ, ਕਦੇ ਬੜਾ ਲੈ ਜਾਂਦਾ ਸੀ, ਕਦੇ ਖੰਨੇ ਦਾਖਲ, ਕਦੇ ਲੁਧਿਆਣੇ ਦਾਖਲ, ਪੈਸੇ ਪੱਟ ਕੇ ਘਰੇ ਆ ਜਾਂਦੇ, ਫਾਇਦਾ ਹੁੰਦਾ ਨਹੀਂ ਸੀ ਪੁੱਤ।
ਅੱਛਾ ਜੀ। ਹੂੰ। ਠੀਕ ਹੈ ਜੀ। ਠੀਕ ਹੈ। ਹੂੰ। ਅੱਛਾ ਜੀ।
ਗੋਡਿਆਂ ਤੇ ਜੇ ਮੈਂ ਪੈਂਦੀ ਸੀ ਤਾਂ ਪੁੱਤ ਮੈਂ ਚੀਕਾਂ ਹੀ ਮਾਰਦੀ ਸੀ, ਸੱਚ ਕਹਿੰਦੀ ਆ ਮੈਂ।
ਅੱਛਾ ਜੀ। ਠੀਕ ਹੈ।
ਬਹੁਤ ਔਖੀ ਸੀ ਵੀ ਮੈਂ ਇਹ ਲੈਣ ਨਾਲ ਵੀ ਜਦੋਂ ਛੇਕ ਦਿੱਤਾ ਮੈਨੂੰ ਨਿਊਟ੍ਰੀਸ਼ਨ, ਵੀ ਇਹ ਪੀਣ ਨਾਲ ਪੁੱਤ ਮੇਰਾ ਇੱਕ ਤਾਂ weight ਘਟ ਗਿਆ ਸਤਾਰਾਂ ਕਿਲੋ, ਤੇ ਦੂਜਾ ਮੈਂ ਬਹੁਤ ਜ਼ਿਆਦਾ ਆਪਦਾ ਘਰ ਦਾ ਹੁਣ ਕੰਮ ਕਰਦੀ ਆ।
ਹੂੰ। ਹੂੰ। ਠੀਕ ਹੈ। ਠੀਕ ਹੈ। ਹੂੰ। ਅੱਛਾ ਜੀ।
ਐਨੀ ਖੁਸ਼ ਆ, ਮੈਨੂੰ ਐ ਰਹਿੰਦਾ ਸੀ ਵੀ ਮੈਂ ਕਦੇ ਵੀ ਬੈੱਡ ਤੋਂ ਉੱਠ ਨਹੀਂ ਸਕਦੀ।
ਹੂੰ। ਠੀਕ ਹੈ ਜੀ।
ਆ ਰੋਂਦੀ ਹੁੰਦੀ ਸੀ ਮੈਂ ਹੋਰ ਨੂੰ ਦੇਖ ਕੇ, ਮੇਰੇ ਨਾਲ ਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ।
ਹਾਂਜੀ।
ਮੈਂ ਕੁਆਂਟਲ ਡੇਢ ਕੁਆਂਟਲ ਦੀ ਹੋਈ ਪਈ ਸੀ ਪੁੱਤ।
ਹੂੰ। ਕੋਈ ਦਵਾਈ ਤਾਂ ਨਹੀਂ ਖਾਧੀ ਜੀ?
ਬਿਲਕੁਲ ਨਹੀਂ ਪੁੱਤ, ਹੁਣ ਕੋਈ ਦਵਾਈ ਨਹੀਂ।
ਤੁ ਤੁਸੀਂ ਵੀ ਬਿਨਾਂ ਕਿਸੇ ਦਵਾਈ ਤੋਂ ਇਹ ਫਾਇਦੇ ਉਠਾਉਣਾ ਚਾਹੁੰਦੇ ਹੋ ਤਾਂ ਆਪਾਂ ਅੰਦਰ ਗੱਲ ਕਰਾਉਂਦੇ ਬਾਈਆਂ ਨਾਲ ਜਾ ਕੇ।
ਹਾਂ ਬੇਟਾ।
ਆਪਾਂ ਆਏ ਖਰੜ ਬੈਨੀਪਾਲ ਨਿਊਟ੍ਰੀਸ਼ਨ ਸੈਂਟਰ ਵਾਲਿਆਂ ਦੇ। ਤੇ ਇਹ ਬਾਪੂ ਜੀ ਦੀ ਉਮਰ ਤਰੇਹਠ ਸਾਲ ਦੀ ਹੈ। ਇਹਨਾਂ ਨੇ ਵੀ weight loss ਕੀਤਾ ਤੇ ਇਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਵੀ ਹੈਗੀ ਸੀ ਪਹਿਲਾਂ ਤੇ ਬੀਪੀ ਦੀ ਪ੍ਰੋਬਲਮ ਵੀ ਸੀਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਸਭ ਤੋਂ ਪਹਿਲਾਂ ਦੱਸੋ ਵੀ ਪ੍ਰੋਬਲਮ ਕਿਹੜੀਆਂ ਕਿਹੜੀਆਂ ਸੀ ਪਹਿਲਾਂ ਜੀ?
ਮੇਰੇ ਜੀ ਗੋਡੇ ਬਹੁਤ ਦਰਦ ਕਰਦੇ ਸੀ, ਗਿੱਟੇ ਦਰਦ ਕਰਦੇ ਸੀ, ਬੀ ਪੀ ਵੱਧਦਾ ਸੀਗਾ।
ਠੀਕ ਹੈ ਜੀ।
ਉਹ ਹੁਣ ਇਸ ਵੇਲੇ ਤਕਰੀਬਨ ਦੋ ਮਹੀਨੇ ਹੋ ਗਏ ਮੈਨੂੰ ਪ੍ਰੋਡਕਟ ਯੂਜ਼ ਕਰਦੇ ਨੂੰ।
ਹੂੰ। ਅੱਛਾ ਜੀ।
ਦੋ ਮਹੀਨੇ ਦੇ ਵਿੱਚ ਮੈਂ ਪੰਦਰਾਂ ਕਿਲੋ weight loss ਕੀਤਾ, ਗੋਡੇ ਗਿੱਟਿਆਂ ਦਾ ਕੰਮ ਜਮਾਂ ਹੀ ਮੁੱਕ ਗਿਆ।
ਠੀਕ ਹੈ ਜੀ। ਕੋਈ ਪ੍ਰੋਬਲਮ ਤਾਂ ਨਹੀਂ ਜੀ?
ਬਿਲਕੁਲ ਨਹੀਂ। ਇਸ ਵੇਲੇ ਮੈਂ ਆਪਦੇ ਇੱਕ ਨੌਕਰ ਦੇ ਨਾਲ ਸੱਠ ਜਾਨਵਰ ਸਾਂਭਦਾ।
ਹੂੰ। ਅੱਛਾ ਜੀ।
ਮਤਲਬ ਸਾਡਾ ਰਿਵਰਲੈਂਡ ਡੇਅਰੀ ਫਾਰਮ ਆ, ਰੌਣੀ ਪਿੰਡ ਆ ਮੇਰਾ, ਉੱਥੋਂ ਅਸੀਂ ਸਾਂਭਦੇ ਹਾਂ।
ਹੂੰ।
ਜੇ ਕੋਈ ਸ਼ੱਕ ਬਿਲਕੁਲ ਵਿੱਤੇ ਕੰਮ ਕੁਛ ਨਹੀਂ ਸੀ ਹੁੰਦਾ ਪਹਿਲਾਂ।
ਪਹਿ ਪਹਿਲਾਂ ਕੰਮ ਕਰਦੇ ਨਹੀਂ ਸੀ? ਤੁਸੀਂ ਸਭ ਤੋਂ ਵੱਡੀ ਗੱਲ ਇਹ ਦੇਖੋ, ਪਹਿਲਾਂ ਮਤਲਬ ਕਿ ਅੰਕਲ ਜੀ ਨੇ ਕੋਈ ਕੰਮ ਨਹੀਂ ਕਰਦੇ ਸੀਗੇ, ਵੀ ਮੰਜੇ ਤੇ ਪਏ ਰਹਿੰਦੇ ਸੀਗੇ। ਹੁਣ ਨਾਲੇ ਤਾਂ ਕੰਮ ਸਾਂਭਦੇ, ਨਾਲੇ ਜਿਹੜੇ ਦੋ ਤਿੰਨ ਬੰਦੇ ਵੱਧ ਰੱਖੇ ਸੀ ਫਾਰਮ ਤੇ, ਉਹਨਾਂ ਨੂੰ ਛੁੱਟੀ ਕਰਤੀ। ਇੱਕ ਬੰਦਾ ਰੱਖ ਰੱਖਿਆ ਹੋਣਾ ਜੀ?
ਹਾਂਜੀ, ਇੱਕ ਬੰਦਾ। ਪਹਿਲਾਂ ਮੈਂ ਸੋਟੀ ਨਾਲ ਤੁਰਦਾ ਸੀ, ਪਹਿਲਾਂ ਮੈਂ ਸੋਟੀ ਨਾਲ ਤੁਰਦਾ ਸੀਗਾ, ਜਾਂ ਬਾਹਰ ਅੰਦਰ ਜਾਣਾ ਮੈਂ ਸੋਟੀ ਨਾਲ ਤੁਰਦਾ ਸੀ।
ਠੀਕ ਹੈ ਜੀ। ਅੱਛਾ ਜੀ। ਹੂੰ। ਫਿਰ ਹੁਣ ਤੁਹਾਨੂੰ ਯਕੀਨ ਨਹੀਂ ਆਉਂਦਾ ਹੋਣਾ ਜੀ।
ਬਿਲਕੁਲ ਨਹੀਂ, ਮਤਲਬ ਹੁਣ ਮੈਂ ਰੇ ਜੀਰੀ 'ਚ ਰਿਓ ਆਪ ਪਾਇਆ, ਜੀਰੀ 'ਚ ਬੰਦੇ ਦੇ ਨਾਲ ਲੱਗੇ ਸੀ ਰਿਓ ਆਪ ਪਾਇਆ।
ਅੱਛਾ ਜੀ। ਫਿਰ ਆਪਾਂ ਸਿੱਧੀ ਗੱਲ ਕਰਦੇ ਵੀ ਤੁਸੀਂ ਜਵਾਨ ਹੋ ਗਏ ਹੁਣ ਜੀ, ਹਨਾ?
ਹਾਂਜੀ, ਬਿਲਕੁਲ ਫੁੱਲ ਜਵਾਨ ਹੋ ਗਏ ਜੀ, ਫੁੱਲ ਜੀ।
ਠੀਕ ਹੈ। ਇਹ ਬਾਈਆਂ 'ਚ ਪਹਿਲਾਂ ਇੱਕ ਕੁਆਂਟਲ ਅਠਾਰਾਂ ਕਿਲੋ ਵਜਨ ਸੀਗਾ। ਤੁਸੀਂ ਸੋਚ ਲਓ ਵੀ ਇਹ ਵਜਨ ਵੀ ਘਟਾ ਸਕਦੇ ਹੋ। ਤੁਸੀਂ ਕਿੰਨਾ ਘਟਾ ਲਿਆ ਜੀ?
ਬਈ ਮੈਂ ਦੋ ਮਹੀਨੇ ਦੇ ਵਿੱਚ ਅਠਾਰਾਂ ਕਿਲੋ weight ਘੱਟ ਕਰਿਆ।
ਅੱਛਾ ਜੀ।
ਅੱਜ ਮੇਰਾ ਕੁਆਂਟਲ weight ਆ ਤੇ ਬਹੁਤ ਤੰਦਰੁਸਤੀ ਆ।
ਹੂੰ।
ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀਗੀ, ਬੀਪੀ ਵੱਧਦਾ ਸੀ ਮੇਰਾ, ਤੋਂ ਸਿਰ ਭਾਰਾ ਰਹਿੰਦਾ ਸੀ।
ਅੱਛਾ ਜੀ।
ਅੱਜ ਬਾਬੇ ਦੀ ਕਿਰਪਾ ਹੈ, ਤੰਦਰੁਸਤੀ ਆ, ਬਹੁਤ ਵਧੀਆ ਐਕਟਿਵ ਰਹਿੰਦਾ ਸਰੀਰ, ਚੜ੍ਹਦੀ ਕਲਾ ਜੀ।
ਇਹ ਸਰਵਾਈਕਲ ਦਾ ਵੀ ਹੋ ਗਿਆ ਇਹਦੇ ਨਾਲ ਇਲਾਜ?
ਵੀਰੇ ਹਾਂਜੀ, weight ਔਰ ਪੇਟ ਦੇ ਨਾਲ ਹੀ ਪ੍ਰੋਬਲਮ ਨੇ, ਜਾਂ weight ਨੇ ਘਟਣਾ, ਤੰਦਰੁਸਤੀ ਨੇ ਆਪਣੇ ਆਪ ਵਧਣਾ।
ਹੂੰ, ਸਹੀ ਗੱਲ ਹੈ।
ਬਥੇਰੀਆਂ ਕਰੀਮਾਂ ਪਾ ਪਾ ਖਾਧੀਆਂ ਨੇ, ਸਬਜ਼ੀ ਦਾਲ ਸਬਜ਼ੀ ਦੇ ਵਿੱਚ ਸਾਡੀ ਡੇਅਰੀ ਸੀ ਪਿੰਡ ਦੇ ਵਿੱਚ, ਤੇ ਫਾਰਮ ਸਾਡਾ ਜੱਦੀ ਪੁਸ਼ਤੀ ਧੰਦਾ।
ਹੂੰ। ਠੀਕ ਹੈ ਜੀ।
ਇਹ ਮੇਰੇ ਫੁੱਫੜ ਜੀ ਨੇ, ਇਹਨਾਂ ਦਾ ਬਹੁਤ ਵਧੀਆ ਕੰਮ ਕਰ, ਇਹਨਾਂ ਤੋਂ ਮੈਂ ਸਿੱਖਿਆ ਸੀ।
ਹੂੰ। ਅੱਛਾ ਜੀ।
ਤੇ ਅੱਜ ਬਾਬੇ ਦੀ ਕਿਰਪਾ, ਚੜ੍ਹਦੀ ਕਲਾ, ਸਰੀਰ ਐਕਟਿਵ ਆ ਪੂਰਾ ਜੀ।
ਜਿਵੇਂ ਕਈ ਵੀਰ ਕਹਿੰਦੇ ਨੇ ਬਈ ਅਸੀਂ ਭੁੱਖੇ ਨਹੀਂ ਰਹਿ ਸਕਦੇ।
ਜੀ ਭੁੱਖੇ ਰਹਿਣ ਵਾਲਾ ਸਿਸਟਮ ਵੀਰ ਜੀ ਕੋਈ ਨਹੀਂਗਾ।
ਹੂੰ।
ਫੁੱਲ ਰੱਜ ਪੁੱਜ ਕੇ ਇੱਕ ਮੀਲਾਂ ਨੇ, ਛੇ ਮੀਲਾਂ ਅਸੀਂ ਸੱਤ ਦਿਨ ਦੇ ਵਿੱਚ ਦਿੰਨੇ ਆ।
ਹੂੰ।
ਉਸ ਦੇ ਨਾਲ ਚਾਲੀ ਪਰਸੈਂਟ ਨਿਊਟ੍ਰੀਸ਼ਨ, ਸੱਠ ਪਰਸੈਂਟ ਹੋਮ ਡਾਈਟ ਪਲਾਨ ਦੇ ਨਾਲ weight ਘੱਟ ਕਰਦੇ ਆ, ਬਹੁਤ ਤੰਦਰੁਸਤੀ ਹੈ ਜੀ।
ਮਤਲਬ ਛੇ ਵਾਰੀ ਤੁਸੀਂ ਦਿਨ ਦੇ ਵਿੱਚ ਖਾ ਸਕਦੇ ਹੋ, ਫਿਰ ਵੀ ਆਪਣਾ ਵਜਨ ਘਟਾ ਸਕਦੇ ਹੋ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਕੀ ਜਿਹੜਾ ਉਹ ਪ੍ਰੋਡਕਟ ਹੈ ਜੀ, ਉਹ ਕਿਵੇਂ ਖਾਣਾ ਪੈਂਦਾ ਜੀ?
ਵੀਰੇ ਉਹ ਕੁਛ ਵੀ ਨਹੀਂ, ਟਾਈਮਿੰਗ ਅਸੀਂ ਪ੍ਰੋਪਰ ਦਿੰਦੇ ਆ, ਸਮਝਾਉਂਦੇ ਆ। ਪ੍ਰੋਡਕਟ ਦਾ ਰੋਲ ਕੁਛ ਵੀ ਨਹੀਂਗਾ, ਚਾਲੀ ਪਰਸੈਂਟ ਰੋਲ ਆ, ਬਾਕੀ ਸੱਠ ਪਰਸੈਂਟ ਹੋਮ ਡਾਈਟ ਪਲਾਨ ਆ।
ਹੂੰ।
ਇੱਕ ਫਾਈਬਰ, ਪ੍ਰੋਟੀਨ ਔਰ ਕੈਲਰੀਆਂ ਨੂੰ ਸੈੱਟ ਕਰਿਆ ਜਾਂਦਾ, ਹੋਰ ਇਹਦੇ ਵਿੱਚ ਕੁਛ ਵੀ ਨਹੀਂਗਾ ਜੀ।
ਠੀਕ ਹੈ। ਹੂੰ। ਬਾਈ ਜੀ, ਆਪਾਂ ਨੇ ਕਿੰਨਾ weight loss ਕੀਤਾ ਜੀ?
ਮੈਂ ਵੀਰੇ ਅਠਾਰਾਂ ਕਿਲੋ weight loss ਕੀਤਾ, ਦੋ ਮਹੀਨੇ ਤੋਂ ਉੱਤੇ ਹੋ ਗਿਆ ਮੈਨੂੰ ਪ੍ਰੋਡਕਟ ਲੈਂਦੇ ਨੂੰ, ਅਤੇ ਹੁਣ ਲੋਕਾਂ ਨੂੰ ਦੇਈਦਾ ਪ੍ਰੋਡਕਟ ਜੀ।
ਅੱਛਾ। ਠੀਕ ਹੈ ਜੀ। ਠੀਕ ਹੈ।
ਤੰਦਰੁਸਤੀ ਵਾਧੂ ਹੋ ਜਾਂਦੀ ਹੈ ਜੀ।
ਹੂੰ।
weight loss ਨਾਲ ਸਾਹ ਸੂਹ ਚੜ੍ਹਨ ਦੀ ਸਮੱਸਿਆ ਜਿਹੜੀ ਉਹ ਹਟ ਜਾਂਦੀ ਆ।
ਹੂੰ। ਹੂੰ।
ਰਨਿੰਗ ਮੈਂ ਪਹਿਲਾਂ ਵੀ ਕਰਦਾ ਸੀ, ਨਹੀਂ ਸਾਹ ਬਹੁਤ ਚੜ੍ਹਦਾ ਸੀ, ਕੰਮ ਕਰਨ ਨੂੰ ਤਕਲੀਫ ਆਉਂਦੀ ਸੀ, ਬੈਠਣ ਉੱਠਣ ਦੀ ਤਕਲੀਫ ਸੀ।
ਅੱਛਾ। ਹੂੰ।
ਇਹ ਇਹ ਪ੍ਰੋਬਲਮਾਂ ਸੋਲਵ ਹੋ ਜਾਂਦੀਆਂ ਨੇ।
ਹੁਣ ਪ੍ਰੋਡਕਟ ਤੁਸੀਂ ਲੈਂਦੇ ਹੋ?
ਨਹੀਂ, ਹਾਂ, ਰੈਗੂਲਰ ਹੁਣ ਵੀ ਲੈ ਰਹੇ ਹਾਂ ਆਈਡਲ weight ਤੱਕ।
ਨਹੀਂ, ਜਿਨ੍ਹਾਂ ਨੇ ਜਿਵੇਂ ਆਪਾਂ ਵੀਹ ਕਿਲੋ weight loss ਕਰਨਾ ਹੈ, ਲੋਸ ਹੋ ਗਿਆ, ਪ੍ਰੋਡਕਟ ਬੰਦ ਕਰਨਾ ਆਪਾਂ ਨੇ ਫਿਰ ਕੋਈ?
ਬਿਲਕੁਲ ਜੀ, ਹਾਂਜੀ। ਪ੍ਰੋਡਕਟ ਬੰਦ ਕਰ ਲਓ, ਮੈਂ ਆਪਦੇ ਆਈਡਲ weight 'ਤੇ ਆਉਣਾ।
ਅੱਛਾ।
ਮੈਂ ਆਪਦੇ ਮੇਰਾ ਆਈਡਲ weight ਆ ਜਿਹੜਾ ਬਹੱਤਰ ਕਿਲੋ ਬਣਦਾ।
ਹੂੰ।
ਮੇਰਾ ਕੁਆਂਟਲ ਤੋਂ ਪਲੱਸ ਦੀ, ਮੈਂ ਕੁਆਂਟਲ ਤੋਂ ਮੋੜ ਕੇ ਲੈ ਕੇ ਆਂਦਾ।
ਠੀਕ ਹੈ। ਠੀਕ ਹੈ ਜੀ।
ਇਸ ਟਾਈਮ ਮੇਰਾ ਬਿਆਸੀ ਤਰਾਸੀ ਕਿਲੋ ਵਜਨ ਆ।
ਹੂੰ।
ਜਦ ਮੇਰਾ ਸੱਤਰ ਬਹੱਤਰ ਕਿਲੋ ਵਜਨ ਹੋ ਗਿਆ, ਉਦੋਂ ਬਾਅਦ ਬੰਦ ਹੈ, ਕੋਈ ਲੈਣ ਦੀ ਜ਼ਰੂਰਤ ਨਹੀਂ।
ਹੂੰ। ਵੀ ਇਹ ਚੀਜ਼ ਦੀ ਤੁਸੀਂ ਜ਼ਿੰਮੇਵਾਰੀ ਦਿੰਦੇ ਹੋ ਵੀ ਜੇ ਅੱਜ ਆਪਾਂ ਪ੍ਰੋਡਕਟ weight loss ਕਰਕੇ ਬੰਦ ਕਰਤਾ ਵੀ weight ਦੁਬਾਰੇ ਗੇਨ ਨਹੀਂ ਹੁੰਦਾ?
ਨਹੀਂ ਹੁੰਦਾ ਬਾਈ, ਅਸੀਂ ਡਾਈਟ ਦਿੰਦੇ ਹਾਂ, ਦੋ ਮਹੀਨੇ ਮੇਨਟੇਨ ਰੱਖਣਾ ਪੈਂਦਾ।
ਠੀਕ ਹੈ।
ਮੰਨ ਲਓ।
ਨਹੀਂ, ਡਾਈਟ ਤਾਂ ਫਿਰ ਰੱਖਣੀ ਪਊ ਜੀ। ਹੁਣ ਆਪਾਂ ਅੱਜ ਇਹਨਾਂ ਲਈ ਡਾਈਟ ਦੇ ਤਰੀਕੇ ਨਾਲ ਆਪਾਂ ਖਾਣ ਲੱਗੇ ਤੇ ਬਾਅਦ ਚੋਂ ਆਪਾਂ ਫੇਰ ਉਹੀ ਫਾਸਟ ਫੂਡ ਵਗੈਰਾ ਖਾਣ ਲੱਗੇ, ਉਹ ਤਾਂ ਉੱਥੇ ਜਾਊਗਾ ਅਗਲਾ।
ਬਿਲਕੁਲ ਬਿਲਕੁਲ ਜੀ। ਜਦ ਆਪਾਂ ਮਲ ਜਿਹੋ ਜਿਹਾ ਪਾਵਾਂਗੇ ਉਹੋ ਜਿਹਾ ਹੀ ਨਿਕਲਣਾ ਜੀ।
ਹਾਂ। ਹੂੰ।
ਜਦ ਆਪਾਂ ਪਾਵਾਂਗੇ ਗੰਦਾ ਤਾਂ weight ਤਾਂ ਵਧਣਾ ਹੀ ਵਧਣਾ।
ਹੂੰ। ਤੇ ਬਈ ਜੀ ਇਹ ਪ੍ਰੋਬਲਮ ਹੁਣ ਜਿਹੜੀ ਆਪਾਂ ਕਹਿੰਦੇ ਵੀ ਗੋਡਿਆਂ ਦੀ, ਬੀ ਪੀ ਦੀ, ਥਾਇਰਾਇਡ ਦੀ, ਜਿਹੜੇ ਮੋਟਾਪੇ ਦੀ ਪ੍ਰੋਬਲਮ ਸੱਤਰ ਅੱਸੀ ਪਰਸੈਂਟ ਲੋਕਾਂ ਨੂੰ ਹੋ ਰਹੀ ਹੈ। ਤੇ ਇਹਦੇ ਲਈ ਹੁਣ ਜਿਹੜਿਆਂ ਨੇ ਇੱਥੇ ਆਉਣਾ ਚਾਹੁੰਦੇ ਨੇ ਜਾਂ ਘਰੇ ਬੈਠੇ ਮੰਗਵਾਉਣਾ ਚਾਹੁੰਦੇ ਨੇ ਕੋਈ ਪ੍ਰੋਡਕਟ, ਤਾਂ ਉਹਦੇ ਲਈ ਐਡਰੈਸ ਦੱਸ ਦਿਓ ਤੇ ਇੱਕ ਆਪਣੇ ਨੰਬਰ ਵੀ ਦੱਸ ਦਿਓ ਜੀ।
ਦੱਸਦਾ ਮੈਂ ਜੀ, ਜਿਹੜੀ ਬੀ ਪੀ ਦੀ ਸਮੱਸਿਆ, ਥਾਇਰਾਇਡ ਦੀ ਸਮੱਸਿਆ, ਗੋਡਿਆਂ ਦੀ, ਸਰਵਾਈਕਲ ਦੀ ਸਮੱਸਿਆ, ਇਹ ਸਮੱਸਿਆ ਸੈ ਸਾਰੀਆਂ ਮੈਟਾਬੋਲਿਕ ਡਿਜ਼ੀਜ਼ ਨੇ।
ਹਾਂਜੀ। ਹੂੰ। ਹਾਂਜੀ।
ਮਤਲਬ ਸਾਡੇ ਗਲਤ ਖਾਣ ਪਾਣ ਕਰਕੇ ਹੀ ਹੋਇਆ ਹੈ। ਜਾਂ ਖਾਣ ਪਾਣ ਸਹੀ ਕਰ ਦੇਣਾ, ਸੱਠ ਪਰਸੈਂਟ ਦਾ ਘਰ ਦੀ ਡਾਈਟ ਦਿੰਦੇ ਹਾਂ ਅਸੀਂ, ਚਾਲੀ ਪਰਸੈਂਟ ਨਿਊਟ੍ਰੀਸ਼ਨ ਦਿੰਦੇ ਹਾਂ।
ਹਾਂਜੀ। ਹੂੰ। ਠੀਕ ਹੈ ਜੀ।
ਜਾਂ ਖਾਣ ਪਾਣ ਸਹੀ ਕਰ ਦੇਣਾ, ਇਹ ਪ੍ਰੋਬਲਮ ਤਾਂ ਛੱਡ ਕੇ ਭੱਜ ਜਾਂਦੇ ਨੇ, ਬੰਦੇ ਨੂੰ ਦੁਬਾਰਾ ਜਵਾਨ ਹੋ ਜਾਂਦਾ।
ਠੀਕ ਹੈ ਜੀ।
ਜਿਹੜੀ ਰਹੀ ਗੱਲ ਮੰਗਵਾਉਣ ਦੀ, ਆਲ ਇੰਡੀਆ ਡਿਲੀਵਰੀ ਫ੍ਰੀ ਆ ਜੀ, ਘਰੇ ਪਹੁੰਚ ਸਕਦਾ।
ਠੀਕ ਹੈ।
ਜੇ ਕਿਸੇ ਨੇ ਮਿਲਣਾ ਤਾਂ ਮੇਰਾ ਦਫ਼ਤਰ ਖ ਖਰੜ ਲਾਂਡਰਾਂ ਰੋਡ 'ਤੇ, ਖਰੜ ਲਾਂਡਰਾਂ ਰੋਡ ਤੋਂ ਗੁਰਦੁਆਰਾ ਅਕਾਲੀ ਦਫ਼ਤਰ ਨੂੰ ਇੱਕ ਰੋਡ ਮੁੜਦਾ, ਗੁਰਦੁਆਰਾ ਅਕਾਲੀ ਦਫ਼ਤਰ ਰੋਡ ਕਹਿੰਦੇ ਨੇ, ਨੀਅਰ ਪੋਸਟ ਆਫਿਸ, Benipal nutrition centre.
ਹੂੰ। ਠੀਕ ਹੈ। ਠੀਕ ਹੈ ਜੀ। ਹੂੰ। ਠੀਕ ਹੈ।
ਦੋ ਨੰਬਰ ਨੇ ਮੇਰੇ, ਅਠਾਨਵੇਂ ਸੱਤ ਸੌ ਸੱਠ ਇਕਤਾਲੀ ਤਿੰਨ ਉਨਤਾਲੀ, ਅਠਾਨਵੇਂ ਇੱਕ ਸੌ ਤਰਵੰਜਾ ਜ਼ੀਰੋ ਤੇਰ੍ਹਾਂ ਉਨਤਾਲੀ।
ਹੂੰ। ਤੇ ਬਾਕੀ ਨੰਬਰ ਉੱਪਰ ਵੀ ਆਪਾਂ ਲਾਏ ਹੋਏ, ਤੁਸੀਂ ਉਹਦੇ ਕਾਲ ਕਰਕੇ ਬਾਈਆਂ ਨਾਲ ਕੰਟੈਕਟ ਕਰ ਸਕਦੇ।
ਇਹਨਾਂ 'ਤੇ ਸੰਪਰਕ ਕਰ ਸਕਦੇ ਹੋ। ਕਈ ਵਾਰੀ ਕਾਲ ਨਹੀਂ ਚੱਕੀ ਜਾਂਦੀ ਤਾਂ WhatsApp ਕਰ ਸਕਦੇ ਨੇ, weight 'ਤੇ ਆਪਦਾ ਹਾਈਟ ਲਿਖ ਕੇ ਭੇਜ ਦੇਣ ਤਾਂ ਕਾਲ ਜ਼ਰੂਰ ਕਰਾਂਗੇ ਜਦ ਵੀ ਫ੍ਰੀ ਹੋਏ।
ਹਾਂਜੀ। ਠੀਕ ਹੈ ਜੀ।
ਓਕੇ।
ਧੰਨਵਾਦ ਜੀ ਬਹੁਤ ਬਹੁਤ।